ਲੋ ਵੀ ਕਿਸਾਨ ਭਰਾਵੋ, ਬਰਾੜ ਫਾਰਮ YouTube channel, Facebook page ਤੇ ਤੁਹਾਡਾ ਸਵਾਗਤ ਹੈ। ਅੱਜ ਐ ਤੂੜੀ ਦੀ ਬੋਲੀ ਤੇ ਤਰੀਕ ਹੋ ਗਈ ਹੈ ਬਈ 6 ਨਵੰਬਰ। ਵੇਹਣੇ ਅੱਜ ਤੂੜੀ ਦਾ ਰੇਟ ਕੀ ਜਾਂਦਾ। ਨਾਗ ਆਏ ਆ ਬਈ ਸਾਰੇ, 2, 3 ਤੇ 5, 6 ਨਾਗ, ਪੰਜ ਨਾਗ ਆਏ ਆ। ਪੰਜਾਂ ਨਾਗਾਂ ਦਾ ਵੇਹਣੇ ਆ। ਤੇ ਇੱਧਰ ਤੁਸੀਂ ਮਾਹੌਲ ਦੇਖ ਸਕਦੇ ਹੋ। ਲੋ ਵੀ ਵੇਹਣੇ ਅੱਜ ਕੀ ਰੇਟ ਜਾਂਦਾ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਆ ਕਰੋ। ਲੋ ਵੀ ਵੇਹਣੇ ਹੁਣ ਕੀ ਹਿਸਾਬ ਜਾਊਗਾ ਬੋਲੀ ਤੇ, ਆ ਜਾਓ।
ਤੂੰ ਭੇਜ ਹੀ ਨਾ, ਗੱਲ ਮੁਕਾ।
ਵੀਡੀਓ ਤੁਹਾਡੀ ਦੁਪਹਿਰ ਨੂੰ ਜਾਂਦੀ ਮੈਂ।
ਨਹੀਂ।
ਭੇਜੀ ਦੇ ਇਹਨੂੰ ਕਹਿ ਫਿਰ। ਉਹ ਵਿਚਾਰਾ ਖਰਾਬ ਹੋਇਆ।
ਚੱਲੀ ਜਾਵੇ ਰਾਜੂ, ਚੱਲੀ ਜਾਵੇ ਰਾਜੂ।
ਬਣਾ ਦੇਗਾ ਅੰਦਰ, ਸਬਜ਼ੀ ਮੰਡੀ ਦੀ ਰੀਲ ਹੀ ਬਣਾਉਣੀ ਆ।
ਕਿੰਨੀ ਗਾੜੀ ਵੀਰੇ?
ਆਪਣੀ ਹੈ ਜੀ।
ਬਾਹਰ ਦੀ ਬਾਈ?
ਬਾਹਰ ਦੀ, ਬਾਹਰ ਦੀ।
ਗਿੱਲੀ ਗੁੱਲੀ?
ਮਾੜੀ ਮੋਟੀ ਭਲਾ ਹੋਵੇ ਤੇ ਨਹੀਂ ਤਾਂ ਹੋਣੀ ਨਹੀਂ।
ਬੋਲੋ ਜੀ। 200 ਰੁਪਿਆ। 200, 200, 200, 200। 210, 15, 20, 25, 30, 250, 55, 60, 65, 70, 75, 275, 275। ਬੋਲਾਂ ਬਈ ਕਿੰਨੇ?
80।
80, 85, 90, 95, 300, 300। ਬੋਲਾਂ ਬਈ ਕਿੰਨੇ? 300 ਰੁਪਏ ਬਾਈ ਜੀ। ਆ ਜਾ ਉਰੇ।
ਲੋ ਵੀ 300 ਰੁਪਏ ਜਾ ਵੜੀ ਹੈ ਟਰਾਲੀ, ਪਹਿਲੀ ਟਰਾਲੀ ਦਾ ਰੇਟ। ਤੇ ਬਾਕੀ ਵੀਡੀਓ ਨੂੰ ਬਾਈ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ। ਅਗਲੀ ਟਰਾਲੀ ਦਾ ਵੇਹਣੇ ਆ ਕਿਸਾਨ ਭਰਾਵੋ ਕੀ ਰੇਟ ਜਾਂਦਾ। ਆ ਜਾਓ ਬਾਈ, ਉਧਰ ਖੜੀ ਉਹ ਵੀ ਤੂੜੀ ਮੇਰੇ ਹਿਸਾਬ ਨਾਲ ਪਰਲੇ ਪਾਸੇ ਬਾਹਰ ਦੀ ਹੋਊਗੀ। ਬਾਕੀ ਵੇਹਣੇ ਆ ਬਾਈ ਕੀ ਰੇਟ ਜਾਂਦਾ ਅੱਜ। ਬਾਈ ਇੱਧਰ ਵੀ ਖੜੀਆਂ 5, 6, 7 ਨਾਗ ਆਏ ਆ। ਬਾਕੀ ਵੇਹਣੇ ਆ, ਆ ਜਾਓ।
ਕੀ ਹਿਸਾਬ ਆਊਗਾ ਤੇ ਕੀ ਨਹੀਂ ਆਂਦਾ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਆ ਕਰੋ। ਉਧਰ ਨਵੇਂ ਹਾਲੈਂਡ ਆ ਜਾਓ।
ਖੁੱਲੀ ਆ ਬਾਈ ਥੱਲੇ ਪੰਡਾਂ ਹੀ ਆ ਬਾਈ। 350, 60, 65। ਜਲਾਲੇ ਨਹੀਂ ਜਾਏਗਾ ਬਾਈ? ਨਹੀਂ ਜਾਣਾ ਬਾਈ। 60 ਰੁਪਏ, 65 ਰੁਪਏ, ਹਾਂਜੀ, 70, 75, 80, 400, 5, 10, 15, 415, 20 ਰੁਪਏ, 25 ਰੁਪਏ, 30 ਰੁਪਏ, 35, 450, 450। ਬੋਲਾਂ ਬਾਈ ਨਾ, 450 ਬਾਈ। ਮੁਖਤਿਆਰ ਕੀ ਹੈ ਬਾਈ?
ਲੋ ਵੀ ਕਿਸਾਨ ਭਰਾਵੋ, ਇਹ ਟਰਾਲੀ ਲੱਗ ਚੁੱਕੀ ਹੈ 450 ਵੀ। ਅਗਲੀ ਟਰਾਲੀ ਵੇਹਨੇ ਕੀ ਰੇਟ ਜਾਂਦਾ, ਕੀ ਹਿਸਾਬ ਜਾਂਦਾ। ਤਦ ਤੱਕ ਵੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਆ ਕਰੋ। ਬਾਕੀ ਵੇਹਨੇ ਆ ਕੀ ਰੇਟ ਜਾਂਦਾ। ਆਹ ਨਗ ਦਾ ਵੇਹਨੇ ਆ, ਆ ਜਾਓ ਬਈ। ਕਿਵੇਂ ਆ?
ਬਈ ਆ ਕੁਆਲਿਟੀ ਆ, ਠੀਕ ਆ, ਠੀਕ ਆ।
ਗਿੱਲੀ ਗੁੱਲੀ ਤਾਂ ਨਹੀਂ ਵਿੱਚ? ਆ 300, 300, 5, 10, 310, 15, 20, 25, 30, 35, 350, 55, 60, 65, 70, 370, 75, 80, 85, 90, 390 ਰੁਪਏ। ਬੋਲਾਂ ਬਾਈ ਕਿੰਨੇ? 390 ਰੁਪਏ ਬਾਈ, ਕਿੱਧਰ ਗਿਆ?
ਲੋ ਬਈ, 390 ਰੁਪਏ। ਇਹ ਬਈ ਨਗ 390 ਲੱਗ ਚੁੱਕਿਆ। ਵੇਹਣੇ ਵੀ ਅਗਲੇ ਨਗ ਦਾ ਕੀ ਹਿਸਾਬ ਜਾਂਦਾ। ਆ ਜਾਓ। ਬਾਕੀ ਬਈ ਉਹ ਨਗ ਦਾ ਵੇਹਣੇ ਕੀ ਰੇਟ ਆਊਗਾ। ਸ਼ੇਅਰ ਜ਼ਰੂਰ ਕਰ ਦਿਓ ਬਈ ਵੀਡੀਓ ਨੂੰ। ਵੇਹਣੇ ਹੁਣ ਕੀ ਰੇਟ ਲੱਗਦਾ।
ਥੱਲੇ ਮਾਰੀ ਜਾਂਦਾ ਉਹ।
ਨਹੀਂ, ਪਸ਼ੂਆਂ ਨੂੰ ਭਜਾਉਂਦਾ ਹੀ ਆ।
ਪਸ਼ੂ ਨੂੰ ਭਜਾਉਂਦਾ? ਕਿਹੜਾ ਪਸ਼ੂ ਦੀ ਤੂੰ ਫਿਰਦਾ ਜੀ ਪਰਲੇ ਪਾਸੇ ਤਾਂ।
ਪਤਾ ਨਹੀਂ ਉੱਧਰ ਮਰ ਜਾਂਦਾ। ਕਿੱਧਰ ਗਿਆ ਉਹ?
ਇੱਥੇ ਹੀ ਆ।
ਕਿਹਦੀ ਟਰਾਲੀ ਵੀਰੇ?
ਆ ਵੀ ਆ ਗਿਆ।
ਨਹੀਂ ਬਾਈ, ਤੂੰ
ਆ ਵੇ ਲਾ ਉਹ।
ਕਿੱਧਰ ਗਿਆ ਬਾਈ?
ਆ ਜਾ, ਆ ਜਾ।
ਆ ਜਾਓ ਜੀ।
ਆ ਵੀ ਰਿਹਾ।
ਇਹ ਗਿੱਲੀ ਹੈ ਕਿ ਵਿੱਚ ਗਿੱਲੀ ਨਾ ਹੋਵੇ?
ਨਹੀਂ ਕਹਿੰਦਾ ਤੇ ਹੈ ਇਹੋ ਜੀ।
ਇਹਦੇ ਨਾਲ ਦੀ ਤੂੜੀ ਆਈ ਵੇਖ ਕੇ ਬੋਲੀ ਜਾਓ।
150 ਰੁਪਏ ਰੱਖ ਲਓ।
150, 150।
ਆ ਵੇਖ ਲਓ ਬਾਈ ਆਹ।
150।
ਨਹੀਂ, ਠੀਕ ਹੈ, ਦੇਖ ਲਓ।
150, 150 ਬੋਲਾਂਗੇ ਨਾ। 60 ਰੁਪਏ, 65 ਰੁਪਏ, 70, 75, 80, 200 ਰੁਪਏ ਯਾਰ। 5, 10, ਹੈਂ, 15, 20, 25, 30, 35, 250 ਰੁਪਿਆ, 60 ਰੁਪਏ।
50 ਕਰ ਦੇ ਯਾਰ। ਦੇ ਇਹਨੂੰ ਬਾਈ। ਚੱਲ ਬਾਈ।
60 ਬੋਲਾਂਗੇ ਨਾ।
ਪੰਜ ਹੋਰ ਪਾ ਦੇ।
65।
ਉਹ ਵੀ ਬੋਝ।
265 ਰੁਪਏ ਬਾਈ, ਕਿੱਧਰ ਗਿਆ ਟਰਾਲੀ ਵਾਲਾ?
200।
50 ਰੁਪਏ।
200 ਤੇ 65 ਬਈ ਨਗ ਜਾ ਵੜਿਆ। ਬਾਕੀ ਵੇਹਣੇ ਆ ਅੱਗੇ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਆ ਕਰੋ ਤੇ
ਕਿਹਦੀ ਆ ਬਾਈ?
ਬਾਈ ਤੂੜੀ ਆਹ ਟਰਾਲੀ।
ਟਰਾਲੀ ਵਾਲਾ ਕਿਹੜਾ ਬਾਈ ਯਾਰ? ਅੰਦਰ ਦੀ ਹੈ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਬਾਈ।
ਕੁਆਲਿਟੀ ਕਹਿੰਦੇ।
300। ਭਾਈ ਜਾਏਂਗੇ ਜਲਾਲੇ ਨੇ?
300 ਦਾ ਸਟਾਰਟ ਹੈ ਜੀ।
ਸੰਜਮਾ ਦੇ ਨਾਲ ਜਲਾਲੇ ਨਾਲ ਜਾਏਗਾ?
ਉਹ ਖੁੱਲੀ ਆ ਕਿ ਪੰਡਾ?
ਖੁੱਲੀ ਆ, ਖੁੱਲੀ।
ਜਾਏਗਾ ਤਾਂ ਬੋਲੀ ਦੀ। ਅੰਦਰ ਖੁੱਲੀ ਹੈ।
300 ਰੁਪਿਆ ਮਿਲ ਜੂਗਾ ਬਈ ਕਿਰਾਇਆ। ਹਾਂ ਬੋਲ ਬਾਈ। 310 ਰੁਪਏ, 15, 20, 350, 60, 65, 70, 75, 80, 80 ਰੁਪਏ, 85, 90, 95, 400, 5, 10, 410 ਬੋਲਾਂਗੇ ਨੇ। 410 ਰੁਪਏ ਲੈ ਜਲਾਲੇ।
ਲਓ ਬਈ 400 ਤੇ 10 ਰੁਪਏ ਇਹ ਨਗ ਬਈ 400 ਤੇ 10 ਰੁਪਏ ਲੱਗ ਚੁੱਕਿਆ, ਨਗ ਦੋ ਰਹਿ ਗਏ। ਵੇਹਣੇ ਇਹਨਾਂ ਦਾ ਕੀ ਹਿਸਾਬ ਜਾਂਦਾ। ਬਾਕੀ ਵੀਡੀਓ ਨੂੰ ਬਈ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ। ਆ ਵੀ ਆਪਾਂ ਨੂੰ ਜਾਣਦਾ ਹੀ ਸੀਗਾ।
ਲਓ ਵੀ ਵੇਹਣੇ ਆ ਨਗ ਦਾ ਕੀ ਰੇਟ ਆਂਦਾ ਗਾ। ਉਹ ਆਪਣੇ ਲਿਹਾਜੀ ਦਾ ਟਰੈਕਟਰ ਸੀਗਾ ਨਾੜ ਗਿਆ।
ਅੱਛਾ, ਇਹ ਨਾਟ ਗਿਆ।
ਲਓ ਵੀ ਉੱਥੋਂ ਬੋਲੀ ਸ਼ੁਰੂ ਹੋ ਗਈ ਕੰਨੀ ਤੋਂ। ਆਹ ਵੇਖੋ ਤੂੜੀ ਤਾੜੀ ਬਈ ਵਿਖਾਈ ਜਾਂਦਾ ਉਧਰੋਂ।
450 ਰੁਪਏ।
ਸਰਾਂ ਮਾਹੌਲ ਬਣਿਆ ਪਿਆ।
ਲੱਗ ਸਕਦਾ ਗਾ। ਬਾਕੀ ਵੇਹਣੇ ਆਪਾਂ।
ਅੰਦਰ ਦੀ ਤੂੜੀ ਬੋਲ ਹੈ। 350, 55, 70, 75, 80, 85, 405, 405, 405 ਰੁਪਏ। ਬੋਲਾਂਗੇ ਨੇ? 10, 15, 20, 25, 30, 35, 40, 45, 445 ਬੋਲਾਂਗੇ ਨੇ? 445।
ਲੋ ਵੀ ਕਿਸਾਨ ਭਰਾਵੋ, 445 ਰੁਪਏ ਲੱਗ ਗਈ ਆ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਵੇਹਣੇ ਆ ਬਈ ਇੱਕ ਨਗ ਰਹਿ ਗਿਆ ਅਖੀਰਲਾ, ਤੇ ਉਹ ਨਗ ਬਈ 445 ਲੱਗ ਗਿਆ ਗਾ। ਆਹ ਨਗ ਦਾ ਵੇਹਣੇ ਆ ਕਿਸਾਨ ਭਰਾਵੋ ਕੀ ਹਿਸਾਬ ਕਿਤਾਬ ਜਾਂਦਾ। ਆਹ ਤੂੜੀ ਵੀ ਬਾਹਰ ਦੀ ਆ ਬਾਕੀ। ਲਓ ਬਈ।
ਨਗ ਰਹਿ ਗਿਆ ਨਾ।
ਹਾਂ ਹਾਂ, ਲਾਸਟ ਨਗ ਰਹਿ ਗਿਆ ਬਈ, ਲਾਸਟ ਨਗ ਰਹਿ ਗਿਆ। ਇਹਦਾ ਰੇਟ ਵਿਖਾਉਣੇ ਆ ਤੇ ਫਿਰ ਵੀਡੀਓ ਨੂੰ ਕਰਦੇ ਆ ਤੁਹਾਡੇ ਰੂਬਰੂ। ਆ ਜਾਓ ਬਾਈ, ਬੋਲੀ ਪਤਾ ਨਹੀਂ ਕਿੱਧਰੋਂ ਸ਼ੁਰੂ, ਤੂੜੀ ਬਾਹਰ ਦੀ ਆ। 265 ਕਹੀ ਸੀ ਨਾ ਮੈਥੀ ਵਾਲੀ, 265 ਨਾ?
ਹਾਂ।
ਠੀਕ ਆ।
ਗਾਹਕ ਗੂਹਕ ਚੰਗੇ ਸੀ।
ਗਾਹਕ ਚੰਗੇ ਤਾਂ ਹੀ ਬਹਿ ਗਈ ਦੋ ਤਿੰਨ ਟਰਾਲੀਆਂ ਕਾਲੀਆਂ।
ਐਂ ਨਿਕਲੋ ਬਾਈ ਸਾਰੀ। 200, 200 ਰੁਪਿਆ, 5 ਰੁਪਏ, 10, 15, 20, 25, 30, 35, 40, 45, 250, 55, 60, 65, 70, 75, 80, 85, 90, 95, ਹੈਂ? 305, 305 ਰੁਪਏ। ਬੋਲਣਾ ਪੈ ਕਿ ਨਾ? ਹੈਂ? 10, 15, 20, 25, 30, 35, 335 ਬੋਲਾਂਗੇ ਨੇ? 335 ਰੁਪਏ ਬਾਈ ਜੀ।
ਲੋ ਵੀ ਕਿਸਾਨ ਭਰਾਵੋ, 335 ਰੁਪਏ ਨਗ ਵਿਕ ਚੁੱਕਿਆ। ਬਰਾੜ ਫਾਰਮ YouTube channel ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ। ਬਹੁਤ ਬਹੁਤ ਧੰਨਵਾਦ ਬਾਈ। ਅੱਜ ਸੀਗੀ ਤਰੀਕ, ਤਰੀਕ ਦੀ ਗੱਲ ਮੈਂ ਕਰਾਂ ਤਾਂ 6 ਤਰੀਕ ਸੀਗੀ ਅੱਜ। ਧੰਨਵਾਦ।